ਕੈਲੀਫੋਰਨੀਆ ਦੇ ਵਿੱਚ ਲਾਇਸੈਂਸ ਪਲੇਟ ਨੰਬਰਾਂ ਬਾਰੇ ਆ। ਕਾਰਾਂ ਦੇ ਜੇ ਤੁਹਾਨੂੰ ਪਤਾ ਕਿ ਵਹੀਕਲ ਦੇ ਨੰਬਰ ਦਿੱਤੇ ਜਾਂਦੇ, ਇੱਕ ਯੂਨੀਕ ਨੰਬਰ ਹੁੰਦਾ, ਉਸੇ ਵਹੀਕਲ ਦਾ ਹੁੰਦਾ, ਹੋਰ ਕਿਸੇ ਦਾ ਨਹੀਂ ਹੁੰਦਾ। ਇਹ ਜਿਹੜੇ ਇਸ ਵੇਲੇ ਲਾਇਸੈਂਸ ਪਲੇਟ ਆ, ਇਹ ਫਾਰਮੈਟ ਐਕਸਪਾਇਰ ਹੋ ਗਿਆ। ਐਕਸਪਾਇਰ ਇੱਦਾਂ ਹੋ ਗਿਆ ਕਿ ਇਹਦੇ ਵਿੱਚ 3 ਲੈਟਰਸ ਹੁੰਦੇ ਆ, ਜਿਹੜੇ ਇਹਦੇ ਵਿੱਚ ਪਹਿਲਾਂ ਇੱਕ ਨੰਬਰ ਹੁੰਦਾ। ਕੈਲੀਫੋਰਨੀਆ ਦੀ ਕੋਈ ਵੀ ਲਾਇਸੈਂਸ ਪਲੇਟ ਪੜ੍ਹ ਲਓ, ਇੱਕ ਨੰਬਰ ਹੋਊਗਾ, ਫਿਰ ਤਿੰਨ ਲੈਟਰ ਹੁੰਦੇ ਆ ਤੇ ਫਿਰ ਜਿਹੜੇ ਉਹਦੇ ਤੋਂ ਬਾਅਦ ਤਿੰਨ ਨੰਬਰ ਹੁੰਦੇ। ਮੰਨ ਲਓ ਕਿਸੇ ਦੀ ਲਾਇਸੈਂਸ ਪਲੇਟ ਦਾ ਨੰਬਰ ਆ 1ABC, ਪਹਿਲਾਂ ਇੱਕ ਨੰਬਰ ਹੋ ਗਿਆ, ਫਿਰ ਤਿੰਨ ਲੈਟਰ ਹੋ ਗਏ, ਅੱਖਰ ਹੋ ਗਏ ABC, ਫਿਰ ਤਿੰਨ ਨੰਬਰ ਹੋ ਗਏ 234, 1ABC 234 number ਹੋ ਗਿਆ। ਹੁਣ ਅਗਲੀ ਜਿਹੜੀ ਲਾਇਸੈਂਸ ਪਲੇਟ ਉਹ ਇਹਦੇ ਨਾਲੋਂ ਵੱਖਰੀ ਹੋਊਗੀ, ਉਹਦੇ ਵਿੱਚ ਹੋ ਸਕਦਾ ਨੰਬਰ ਹੋਵੇ ਕਿ 1ABC 234 ਦੀ ਜਗ੍ਹਾ ਦੇ ਉੱਤੇ ਉੱਥੇ 5 ਹੋ ਜੇ ਤੇ 6 ਹੋ ਜੇ। ਇੱਦਾਂ ਕਰਦੇ ਕਰਦੇ ਜਦੋਂ ਸਾਰੇ ਨੰਬਰ, ਫਿਰ 3 ਵਾਲਾ ਚੇਂਜ ਹੋਇਆ, ਫਿਰ 2 ਵਾਲਾ, ਫਿਰ ABC ਦੀ ਜਗ੍ਹਾ ਦੇ ਉੱਤੇ ABD ਹੋ ਗਿਆ, ਫਿਰ ਇੱਦਾਂ। ਹੁਣ ਹੋਇਆ ਇਹ ਕੈਲੀਫੋਰਨੀਆ ਦੇ ਵਿੱਚ ਸਾਰੇ ਨੰਬਰ ਮੁੱਕ ਗਏ। ਇਹ ਫਾਰਮੈਟ ਜਿਹੜਾ ਆ 1980 'ਚ ਸ਼ੁਰੂ ਕੀਤਾ ਸੀ, 45 ਸਾਲਾਂ 'ਚ ਸਾਰੇ ਨੰਬਰ ਮੁੱਕ ਗਏ ਜਿੰਨੇ ਯੂਜ਼ ਕੀਤੇ ਜਾਂਦੇ ਸੀ, ਜਿੰਨੇ ਇਹਦੇ ਬਣ ਸਕਦੇ ਸੀ। ਮੰਨ ਲਓ ਇਹਦੇ ਜੋੜ ਹੀ ਆ, ਪਹਿਲਾਂ 1 ਦੇ ਨਾਲ ਚਾਰੇ ਚੱਲਣੇ ਆ, ਫਿਰ 2 ਦੇ ਨਾਲ ਸਾਰੇ ਚੱਲਣੇ ਆ। ਸੋ ਇਹ ਲਗਭਗ 45 ਸਾਲਾਂ ਦੇ ਵਿੱਚ ਜਿੰਨੇ ਪੋਸੀਬਲ ਕੰਬੀਨੇਸ਼ਨ ਹੋ ਸਕਦੇ ਸੀ ਇਹਨਾਂ ਨੰਬਰਾਂ ਦੇ, ਉਹ ਸਾਰੇ ਹੀ ਖਤਮ ਹੋ ਗਏ। ਤੇ ਹੁਣ ਡਿਪਾਰਟਮੈਂਟ ਆਫ ਮੋਟਰ ਵਹੀਕਲ ਜਿਹੜਾ DMV ਹੈਗਾ ਆ, ਉਹਨੇ ਇਹ ਕਿਹਾ ਆ ਕਿ ਹੁਣ ਜਿਹੜਾ ਆ ਇਹ ਅਗਲੇ ਸਾਲ ਅਗਲਾ ਫਾਰਮੈਟ ਚਾਹੀਦਾ, ਕੁਛ ਹੋਰ ਚਾਹੀਦਾ ਜਿਹਦੇ ਵਿੱਚ ਇਹ ਤਬਦੀਲੀ ਹੋਵੇ। ਹੁਣ ਜਿਹੜਾ ਨਵਾਂ ਫਾਰਮੈਟ ਹੋਊਗਾ, ਉਹ ਪੁਰਾਣੇ ਨੂੰ ਫਲਿੱਪ ਕਰ ਦੇਣਾ ਇਹਨਾਂ ਨੇ, ਉਲਟਾ ਕਰ ਦੇਣਾ। ਸੋ ਇਹਦੇ ਵਿੱਚ ਕੀ ਹੋਊਗਾ ਕਿ ਪਹਿਲਾਂ ਕੀ ਸੀ ਕਿ ਪਹਿਲਾਂ ਇੱਕ ਨੰਬਰ ਸੀ, ਤਿੰਨ ਲੈਟਰ ਸੀ, ਫਿਰ ਤਿੰਨ ਨੰਬਰ ਸੀ। ਹੁਣ ਉਹਨਾਂ ਨੇ ਕਰ ਦਿੱਤਾ ਕਿ ਪਹਿਲਾਂ ਜਿਹੜਾ ਆ ਤਿੰਨ ਨੰਬਰ ਹੋਣਗੇ 1 2 3, ਫਿਰ ਤਿੰਨ ਲੈਟਰ ਹੋਣਗੇ ABC, ਤੇ ਫਿਰ ਇੱਕ ਜਿਹੜਾ ਆ ਉਹ ਨੰਬਰ ਹੋਊਗਾ ਕਿ 1 2 3 ABC 4। ਇਹ ਇੱਕ ਪੈਟਰਨ ਆ। ਹੁਣ ਜਿਹੜੀਆਂ ਨੰਬਰ ਲਾਇਸੈਂਸ ਪਲੇਟਾਂ ਆਉਣੀਆਂ, ਉਹ ਇਸ ਪੈਟਰਨ ਦੇ ਉੱਤੇ ਆਉਣੀਆਂ। ਨਵੀਆਂ ਪਲੇਟਸ ਐਕਸਪੈਕਟ ਕੀਤੀਆਂ ਜਾ ਰਹੀਆਂ ਕਿ 26 ਦੇ ਵਿੱਚ ਆ ਜਾਣਗੀਆਂ। ਐਕਸਾਈਟਮੈਂਟ ਵੀ ਆ, ਜਿਨ੍ਹਾਂ ਨੂੰ ਮਤਲਬ ਪੁਰਾਣਾ ਸਟਾਈਲ ਚਿਰ ਦਾ ਹੋ ਗਿਆ, ਉਹ ਹੁਣ ਇਹਨੂੰ ਚੇਂਜ ਕਰਨਗੇ। ਤੇ ਜਿਹੜੇ ਔਰ ਕੁਦਰਤੀ ਆ ਵੀ ਨੰਬਰ ਜਿੱਦਾਂ 9ZZZ999, ਇਹ ਆਖਰੀ ਨੰਬਰ ਹੋਊਗਾ ਪੁਰਾਣੇ ਸਟਾਈਲ ਦਾ। ਸੋ ਜਿਹੜਾ ਉਹ ਇੱਕ ਲਾਸਟ ਨੰਬਰ ਕੌਣ ਲੈਂਦਾ, ਇਹ ਵੀ ਕਮਾਲ ਦੀ ਗੱਲ ਹੋਊਗੀ। ਨਵਾਂ ਸਿਸਟਮ ਜਿਹੜਾ ਉਹ ਤੁਹਾਨੂੰ ਜ਼ਿਆਦਾ ਕੰਬੀਨੇਸ਼ਨ ਦਊਗਾ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਜਿਹੜੀਆਂ ਕਾਰਾਂ ਨੇ ਉਹ ਬਹੁਤ ਪਿਛਲੇ ਸਮੇਂ ਦੇ ਵਿੱਚ ਗਰੋ ਕੀਤੀਆਂ ਨੇ। ਇਹ ਚੇਂਜ, ਔਰ ਇੱਥੇ ਗੱਲ ਧਿਆਨ ਦੇਣ ਵਾਲੀ ਆ, ਸਿਰਫ ਪਲੇਟ ਨੰਬਰ ਸਿਸਟਮ ਦੇ ਜਾਂ ਉਹਦੇ ਸਿਸਟਮ ਦੀ ਸਟਾਈਲ ਦੇ ਵਿੱਚ ਚੇਂਜ ਆ, ਕਿਉਂਕਿ ਨੰਬਰ ਸਾਰੇ ਖਤਮ ਹੋ ਗਏ ਆ ਤੇ ਨਾ ਕਿ ਇਹ ਰਜਿਸਟ੍ਰੇਸ਼ਨ ਰੂਲ ਦੇ ਵਿੱਚ ਜਾਂ ਲੋਕ ਪਲੇਟ ਕਿੱਦਾਂ ਲੈਂਦੇ ਆ ਉਹਦੇ ਵਿੱਚ ਕੋਈ ਤਬਦੀਲੀ ਆ, ਉਸ ਕਿਸਮ ਦੀ ਗੱਲਬਾਤ ਨਹੀਂ ਹੈ।